ਸਤਿ ਸ਼੍ਰੀ ਅਕਾਲ ਜੀ। ਟੇਬਲ ਤੇ ਰੱਖੇ ਫੋਨ ਦੀ ਆਵਾਜ਼ ਸੁਣ ਕੇ ਮਨਪ੍ਰੀਤ ਦੀ ਅੱਖ ਖੁੱਲ੍ਹ ਗਈ। ਸਵੇਰ ਦੇ 4 ਵਜੇ ਸੀ। ਉਹਦਾ ਉੱਠਣ ਨੂੰ ਦਿਲ ਨਹੀਂ ਸੀ ਕਰ ਰਿਹਾ। ਉਹਨੂੰ ਕੱਲ੍ਹ ਰਾਤ ਸੌਣ ਨੂੰ ਬਹੁਤ ਦੇਰ ਹੋ ਗਈ ਸੀ। ਉਹਦੀ ਨਨਾਣ ਨੇ ਆਪਣੇ ਮੁੰਡੇ ਦਾ ਜਨਮ ਦਿਨ ਇੱਥੇ ਹੀ ਆਪਣੇ ਪੇਕੇ ਮਨਾਇਆ ਸੀ। ਕੇਕ ਤੋਂ ਲੈ ਕੇ ਖਾਣੇ ਦਾ ਸਾਰਾ ਸਮਾਨ ਘਰ ਹੀ ਬਣਾਉਣਾ ਪਿਆ। ਫਿਰ ਮਹਿਮਾਨਾਂ ਦੇ ਜਾਣ ਤੋਂ ਬਾਅਦ ਰਸੋਈ ਦੀ ਸਾਫ਼ ਸਫਾਈ ਤੇ ਖਿਲਰਿਆ ਪਿਆ ਸਮਾਨ ਉਹ ਵੀ ਸਾਂਭਣਾ। ਕਰਦੇ ਕਰਾਉਂਦੇ ਉਹਨੂੰ ਰਾਤ ਦਾ 1 ਵੱਜ ਗਿਆ। ਮਨਪ੍ਰੀਤ ਫਿਰ ਪਾਸਾ ਬਦਲ ਕੇ ਸੌਂ ਗਈ। ਦੁਬਾਰਾ ਜਦੋਂ ਉਹਦੀ ਅੱਖ ਖੁੱਲ੍ਹੀ ਤਾਂ ਸਵੇਰ ਦੇ 7 ਵੱਜ ਚੁੱਕੇ ਸੀ। ਉਹ ਛੇਤੀ ਛੇਤੀ ਬਿਸਤਰੇ ਤੋਂ ਉੱਠੀ ਤੇ ਬਾਥਰੂਮ 'ਚ ਚਲੀ ਗਈ। ਥੋੜ੍ਹੀ ਦੇਰ ਬਾਅਦ ਉਹ ਤਿਆਰ ਹੋ ਕੇ ਜਦੋਂ ਕਮਰੇ ਤੋਂ ਬਾਹਰ ਜਾਣ ਲੱਗੀ ਤਾਂ ਮਨ ਹੀ ਮਨ ਸੋਚ ਰਹੀ ਸੀ ਕਿ ਅੱਜ ਉਹਦਾ ਸਵਾਗਤ ਸੱਸ ਮਾਂ ਦੇ ਤਾਅਨਿਆਂ ਨਾਲ ਹੀ ਹੋਊਗਾ ਤੇ ਉਹਦੀ ਨਨਾਣ ਅੱਗ 'ਚ ਘਿਓ ਪਾਉਣ ਦਾ ਕੰਮ ਕਰੂਗੀ। ਮਨਪ੍ਰੀਤ ਕਮਰੇ ਤੋਂ ਬਾਹਰ ਨਿਕਲ ਕੇ ਸਿੱਧਾ ਰਸੋਈ 'ਚ ਚਲੀ ਗਈ। ਜਿਵੇਂ ਹੀ ਉਹ ਰਸੋਈ ਦੇ ਦਰਵਾਜ਼ੇ ਤੇ ਪਹੁੰਚੀ ਤਾਂ ਉਹਨੂੰ ਆਪਣੀ ਨਨਾਣ ਦੀ ਆਵਾਜ਼ ਸੁਣਾਈ ਦਿੱਤੀ, ਜਿਹੜੀ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਮਾਂ, ਤੁਸੀਂ ਆਪਣੀ ਬਹੂ ਨੂੰ ਲੋੜ ਤੋਂ ਜ਼ਿਆਦਾ ਹੀ ਛੂਟ ਦਿੱਤੀ ਆ। ਇਹ ਕੋਈ ਟਾਈਮ ਆ ਬਹੂ ਦੇ ਉੱਠਣ ਦਾ? ਹਜੇ ਤੱਕ ਮਹਾਰਾਣੀ ਸੁੱਤੀ ਆ। ਉਹਨੂੰ ਇੰਨੀ ਵੀ ਚਿੰਤਾ ਨਹੀਂ ਕਿ ਜੇ ਉਹ ਟਾਈਮ ਤੇ ਨਹੀਂ ਉੱਠੀ ਤਾਂ ਸੱਸ ਨਨਾਣ ਨੂੰ ਚਾਹ ਆਪ ਬਣਾਉਣੀ ਪਊਗੀ। ਕੀ ਉਹਦੀ ਮਾਂ ਨੇ ਉਹਨੂੰ ਇਹੋ ਸੰਸਕਾਰ ਦਿੱਤੇ ਆ? ਉਹਨੂੰ ਇੰਨੀ ਅਕਲ ਤਾਂ ਹੋਣੀ ਚਾਹੀਦੀ ਆ ਨਾ ਕਿ ਉਹ ਸਵੇਰੇ ਘਰ 'ਚ ਸਾਰਿਆਂ ਤੋਂ ਉੱਠਣ ਤੋਂ ਪਹਿਲਾਂ ਉੱਠੇ। ਹਰ ਬਹੂ ਆਪਣੇ ਸਹੁਰੇ ਘਰ ਇਹੋ ਕਰਦੀ ਆ, ਮੈਂ ਵੇਖਿਆ ਆ। ਤੁਸੀਂ ਹੀ ਘਰ 'ਚ ਸਭ ਤੋਂ ਪਹਿਲਾਂ ਉੱਠਦੇ ਹੋ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਵੇਖੋ, ਉਹਨਾਂ ਨੂੰ ਤਾਂ ਕੋਈ ਸ਼ਰਮ ਹੀ ਨਹੀਂ। ਸੂਰਜ ਸਿਰ ਤੇ ਚੜ੍ਹ ਆਇਆ ਆ ਤੇ ਮਹਾਰਾਣੀ ਹਜੇ ਤੱਕ ਆਪਣੇ ਕਮਰੇ ਤੋਂ ਬਾਹਰ ਨਹੀਂ ਆਈ। ਮਨਪ੍ਰੀਤ ਦੀ ਸੱਸ ਨੇ ਮੂੰਹ ਬਣਾ ਕੇ ਕਿਹਾ, ਤੂੰ ਠੀਕ ਕਹਿ ਰਹੀ ਆ ਪ੍ਰੀਤ, ਮੈਨੂੰ ਮਨਪ੍ਰੀਤ ਨੂੰ ਚੰਗੀ ਤਰ੍ਹਾਂ ਸਮਝਾਉਣਾ ਹੀ ਪਊਗਾ, ਨਹੀਂ ਤਾਂ ਉਹ ਸਾਡੇ ਸਿਰ ਤੇ ਚੜ੍ਹ ਕੇ ਨੱਚੂਗੀ। ਹਜੇ ਤਾਂ ਉਹ ਨਵੀਂ ਨਵੀਂ ਆ ਤਾਂ ਇਹ ਹਾਲ ਆ, ਤੇ ਜਦੋਂ ਥੋੜ੍ਹੇ ਦਿਨ ਲੰਘ ਗਏ ਤਾਂ ਉਸ ਤੋਂ ਬਾਅਦ ਤਾਂ ਉਹ ਢੀਠ ਹੀ ਹੋ ਜਾਊਗੀ। ਗਵਾਂਢੀਆਂ ਦੀ ਬਹੂ ਨੂੰ ਵੇਖ ਲਾ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਜਾਂਦੀ ਆ, ਤੇ ਇੱਕ ਸਾਡੀ ਬਹੂ ਆ ਜਿਹੜੀ 7 ਵਜੇ ਤੋਂ ਪਹਿਲਾਂ ਬਿਸਤਰਾ ਨਹੀਂ ਛੱਡਦੀ। ਮੇਰੀ ਤਾਂ ਕਿਸਮਤ ਹੀ ਖਰਾਬ ਆ ਜਿਹੜੀ ਮੈਨੂੰ ਇਹੋ ਜਿਹੀ ਬਹੂ ਮਿਲ ਗਈ ਆ।
ਮਨਪ੍ਰੀਤ ਦੀ ਸੱਸ ਨੇ ਆਪਣੀ ਕੁੜੀ ਨੂੰ ਕਿਹਾ, "ਮਾਂ, ਜਦੋਂ ਆਪਣਾ ਹੀ ਸਿੱਕਾ ਖੋਟਾ ਹੋਵੇ ਤਾਂ ਕਿਸੇ ਦਾ ਕੀ ਦੋਸ਼? ਆਪਣੀ ਪਸੰਦ ਨਾਲ ਵਿਆਹ ਕਰਕੇ ਲਿਆਇਆ ਹੈ ਤੁਹਾਡਾ ਮੁੰਡਾ, ਤਾਂ ਬਹੂ ਤੁਹਾਡੀ ਇੱਜ਼ਤ ਕਿੱਥੇ ਕਰੂਗੀ?" ਮਨਪ੍ਰੀਤ ਦੀ ਨਨਾਣ ਪ੍ਰੀਤ ਨੇ ਮੂੰਹ ਬਣਾਉਂਦੇ ਹੋਏ ਕਿਹਾ। ਮਨਪ੍ਰੀਤ ਆਪਣੀ ਸੱਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਵਿਆਹ ਵੇਲੇ ਤਾਂ ਉਹਦੀ ਸੱਸ ਨੇ ਮਨਪ੍ਰੀਤ ਦੇ ਮੰਮੀ ਪਾਪਾ ਨੂੰ ਕਿਹਾ ਸੀ ਕਿ ਮੈਂ ਮਨਪ੍ਰੀਤ ਨੂੰ ਆਪਣੀ ਬਹੂ ਨਹੀਂ, ਬੇਟੀ ਬਣਾ ਕੇ ਲੈ ਕੇ ਚੱਲੀ ਆਂ, ਉਹਨੂੰ ਬਹੁਤ ਪਿਆਰ ਤੇ ਇੱਜ਼ਤ ਨਾਲ ਰੱਖੂੰਗੀ। ਪਰ ਸਹੁਰੇ ਆਉਣ ਤੋਂ ਬਾਅਦ ਮਨਪ੍ਰੀਤ ਦੀ ਸੱਸ ਨੇ ਉਹਦੇ ਨਾਲ ਬਿਲਕੁਲ ਉਲਟਾ ਕੀਤਾ। ਧੀ ਮੰਨਣਾ ਤਾਂ ਦੂਰ ਦੀ ਗੱਲ, ਉਹਨੂੰ ਬਹੂ ਦਾ ਹੱਕ ਵੀ ਨਹੀਂ ਦਿੱਤਾ। ਉਹਦੇ ਵਿਆਹ ਨੂੰ 2 ਸਾਲ ਹੋ ਗਏ। ਉਹ ਜਦੋਂ ਦੀ ਵਿਆਹ ਕੇ ਸਹੁਰੇ ਆਈ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਉਹ ਸਵੇਰੇ ਸਭ ਤੋਂ ਪਹਿਲਾਂ ਉੱਠਦੀ ਆ ਤੇ ਘਰ ਦਾ ਹਰ ਕੰਮ ਕਰਦੀ ਆ। ਉਹਦੀ ਸੱਸ ਨੇ ਉਹਦੇ ਆਉਣ ਤੋਂ ਬਾਅਦ ਕੰਮ ਵਾਲੀ ਵੀ ਹਟਾ ਦਿੱਤੀ ਸੀ। ਨੌਕਰ ਦੇ ਨਾਂ ਤੇ ਇੱਕ ਬੁੱਢੀ ਬੇਬੇ ਹੀ ਸੀ, ਜਿਹੜੀ ਸਿਰਫ ਭਾਂਡੇ ਧੋਣ ਹੀ ਆਉਂਦੀ ਸੀ। ਉਹਨਾਂ ਕੋਲੋਂ ਜ਼ਿਆਦਾ ਕੰਮ ਨਹੀਂ ਸੀ ਹੁੰਦਾ। ਮਨਪ੍ਰੀਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੇ ਘਰ ਦਾ ਕੰਮ ਇਕੱਲੀ ਹੀ ਕਰਦੀ ਸੀ। ਉਹਨੇ ਕਦੀ ਕੋਈ ਸ਼ਿਕਾਇਤ ਨਹੀਂ ਸੀ ਕੀਤੀ। ਨਨਾਣ ਦਾ ਵਿਆਹ ਉਹਨਾਂ ਦੇ ਹੀ ਸ਼ਹਿਰ ਵਿੱਚ ਹੋਇਆ ਸੀ ਤੇ ਉਹ ਅਕਸਰ ਆਪਣੇ ਪਰਿਵਾਰ ਦੇ ਨਾਲ ਪੇਕੇ ਆ ਜਾਂਦੀ ਸੀ। ਖਾਣਾ ਵੀ ਇੱਥੇ ਖਾਂਦੀ ਤੇ ਰਾਤ ਦਾ ਖਾਣਾ ਪੈਕ ਕਰਵਾ ਕੇ ਲੈ ਜਾਂਦੀ। ਤਾਂ ਇਸ ਵਾਰ ਉਹਦੇ ਬੇਟੇ ਦਾ ਜਨਮ ਦਿਨ ਵੀ ਸੀ, ਤਾਂ ਉਹਨਾਂ ਨੇ ਆਪਣੇ ਪੇਕੇ ਹੀ ਮਨਾਇਆ ਸੀ ਤੇ ਖਾਣੇ ਤੋਂ ਲੈ ਕੇ ਕੇਕ ਤੱਕ ਦੀ ਸਾਰੀ ਜ਼ਿੰਮੇਵਾਰੀ ਮਨਪ੍ਰੀਤ ਨੂੰ ਸੌਂਪ ਦਿੱਤੀ ਗਈ। ਮਨਪ੍ਰੀਤ ਨੇ ਸਭ ਕੁਝ ਕੀਤਾ। ਥਕਾਵਟ ਦੇ ਕਾਰਨ ਉਹਨੂੰ ਉੱਠਣ 'ਚ ਦੇਰ ਹੋ ਗਈ, ਤਾਂ ਉਹਦੇ ਕੀਤੇ ਕਰਾਏ ਤੇ ਉਹਦੀ ਸੱਸ ਨਨਾਣ ਨੇ ਪਾਣੀ ਫੇਰ ਦਿੱਤਾ। ਕੀ ਉਹਨੂੰ ਥਕਾਵਟ ਨਹੀਂ ਹੁੰਦੀ? ਕੀ ਉਹ ਇਨਸਾਨ ਨਹੀਂ ਆ? ਆਪਣੀ ਸੱਸ ਤੇ ਨਨਾਣ ਦੀ ਗੱਲ ਸੁਣ ਕੇ ਮਨਪ੍ਰੀਤ ਨੂੰ ਬਹੁਤ ਗੁੱਸਾ ਆ ਗਿਆ। ਉਹਨੇ ਆਪਣੇ ਆਪ ਨੂੰ ਸ਼ਾਂਤ ਕੀਤਾ ਤੇ ਰਸੋਈ 'ਚ ਆ ਗਈ। ਅਚਾਨਕ ਮਨਪ੍ਰੀਤ ਨੂੰ ਰਸੋਈ 'ਚ ਵੇਖ ਕੇ ਉਹਦੀ ਨਨਾਣ ਹੈਰਾਨ ਰਹਿ ਗਈ, ਪਰ ਮਨਪ੍ਰੀਤ ਨੇ ਉਹਨਾਂ ਵੱਲ ਧਿਆਨ ਨਾ ਦਿੱਤਾ। ਉਹਨੇ ਆਪਣੇ ਲਈ ਇੱਕ ਕੱਪ ਚਾਹ ਬਣਾਈ ਤੇ ਲੈ ਕੇ ਉੱਥੋਂ ਜਾਣ ਲੱਗੀ।
ਉਹਨੂੰ ਉੱਥੋਂ ਜਾਂਦਾ ਵੇਖ ਕੇ ਸੱਸ ਨੇ ਗੁੱਸੇ ਨਾਲ ਕਿਹਾ, "ਕਿੱਥੇ ਚੱਲੀ ਆ ਮਹਾਰਾਣੀ? ਨਾਸ਼ਤਾ ਕੌਣ ਬਣਾਊਗਾ?" "ਮੰਮੀ ਜੀ, ਮੇਰੀ ਮਾਂ ਨੇ ਤਾਂ ਮੈਨੂੰ ਕੋਈ ਸੰਸਕਾਰ ਨਹੀਂ ਦਿੱਤਾ, ਇਸ ਲਈ ਮੈਂ ਆਰਾਮ ਕਰਨ ਚੱਲੀ ਆ। ਤੁਸੀਂ ਆਪਣਾ ਨਾਸ਼ਤਾ ਆਪ ਖੁਦ ਹੀ ਬਣਾ ਲਓ," ਮਨਪ੍ਰੀਤ ਨੇ ਕਿਹਾ ਤੇ ਉੱਥੋਂ ਜਾਣ ਲੱਗੀ। "ਅੱਛਾ, ਵੱਡਿਆਂ ਨਾਲ ਜ਼ਬਾਨ ਚਲਾਉਣਾ ਕੀ ਇਹੋ ਸੰਸਕਾਰ ਦਿੱਤੇ ਆ ਤੇਰੀ ਮਾਂ ਨੇ? ਮੈਂ ਆਪਣੇ ਮੁੰਡੇ ਦਾ ਜਨਮ ਦਿਨ ਆਪਣੇ ਪੇਕੇ ਮਨਾਇਆ ਆ ਤਾਂ ਤੈਨੂੰ ਬੁਰਾ ਕਿਉਂ ਲੱਗ ਗਿਆ ਆ? ਅਜੇ ਤਾਂ ਮੇਰਾ ਮਾਂ ਪਿਓ ਜਿੰਦਾ ਆ, ਤੂੰ ਕੌਣ ਹੁੰਨੀ ਆ ਮੈਨੂੰ ਤਾਨੇ ਦੇਣ ਵਾਲੀ?" ਨਨਾਣ ਨੇ ਗੁੱਸੇ ਨਾਲ ਕਿਹਾ। "ਦੀਦੀ, ਇਹ ਤੁਹਾਡੇ ਪੇਕੇ ਆ, ਇਹ ਮੈਂ ਵੀ ਜਾਣਦੀ ਆ, ਪਰ ਮੈਂ ਵੀ ਇਸ ਘਰ ਦੀ ਬਹੂ ਆ, ਕੋਈ ਨੌਕਰਾਣੀ ਨਹੀਂ, ਇਨਸਾਨ ਆ, ਕੋਈ ਰੋਬੋਟ ਨਹੀਂ ਕਿ ਤੁਸੀਂ ਬਟਨ ਦਬਾਓਗੇ ਤੇ ਕੰਮ ਹੋ ਗਿਆ। ਮੈਂ ਰੋਜ਼ ਘਰ ਦਾ ਪੂਰਾ ਕੰਮ ਕਰਦੀ ਆ, ਕਦੀ ਕੋਈ ਸ਼ਿਕਾਇਤ ਨਹੀਂ ਕੀਤੀ। ਮੈਂ ਖੁਸ਼ੀ-ਖੁਸ਼ੀ ਜਨਮ ਦਿਨ ਦਾ ਸਾਰਾ ਕੰਮ ਕੀਤਾ। ਤੁਹਾਡੇ ਤੋਂ ਬਾਅਦ ਮੈਂ ਸੌਣ ਗਈ ਸੀ ਤੇ ਅੱਜ ਸਵੇਰੇ ਛੇਤੀ ਅੱਖ ਨਹੀਂ ਖੁੱਲੀ ਤਾਂ ਤੁਸੀਂ ਮੇਰੇ ਮਾਂ-ਪਿਓ ਦੇ ਸੰਸਕਾਰਾਂ ਤੇ ਉਂਗਲੀ ਚੁੱਕ ਲਈ। ਤੁਸੀਂ ਆਪਣੇ ਸਹੁਰੇ ਕਿੰਨਾ ਕੁ ਕੰਮ ਕਰਦੇ ਹੋ? ਆਏ ਦਿਨ ਇੱਥੇ ਆ ਜਾਂਦੇ ਹੋ ਤਾਂ ਜੋ ਤੁਹਾਨੂੰ ਆਪਣੇ ਸਹੁਰੇ ਘਰ ਕੰਮ ਨਾ ਕਰਨਾ ਪਵੇ। ਤੁਸੀਂ ਤਾਂ ਕਿਹਾ ਸੀ ਕਿ ਹੋਟਲ 'ਚ ਜਨਮ ਦਿਨ ਮਨਾਵਾਂਗੇ, ਪਰ ਇੱਥੇ ਆ ਕੇ ਸਾਰਾ ਕੁਝ ਮੇਰੇ ਮੱਥੇ ਮੜ੍ਹ ਦਿੱਤਾ ਤੇ ਮੈਂ ਉਹ ਵੀ ਖੁਸ਼ੀ-ਖੁਸ਼ੀ ਕੀਤਾ। ਤੁਹਾਨੂੰ ਮੇਰਾ ਅਹਿਸਾਨ ਮੰਨਣਾ ਚਾਹੀਦਾ ਆ, ਪਰ ਤੁਸੀਂ ਤਾਂ ਅਹਿਸਾਨ ਮੰਨਣਾ ਦੂਰ, ਮੇਰੇ ਸੰਸਕਾਰਾਂ ਤੇ ਵੀ ਉਂਗਲ ਚੁੱਕ ਰਹੇ ਹੋ। ਜੇ ਚੰਗਾ ਕਰਨ ਤੋਂ ਬਾਅਦ ਵੀ ਬੁਰਾਈ ਹੀ ਮਿਲਣੀ ਆ ਤਾਂ ਮੈਂ ਹੁਣ ਕਿਸੇ ਦੇ ਸਾਹਮਣੇ ਚੰਗਾ ਨਹੀਂ ਬਣਨਾ। ਮੈਂ ਹੁਣ ਓਨਾ ਹੀ ਕੰਮ ਕਰੂੰਗੀ ਜਿੰਨਾ ਮੈਂ ਸੌਖਾ ਕਰ ਸਕਾਂ। ਮੈਂ ਵੀ ਇਨਸਾਨ ਆ, ਕੋਈ ਕਠਪੁਤਲੀ ਨਹੀਂ ਆ," ਮਨਪ੍ਰੀਤ ਨੇ ਗੁੱਸੇ ਨਾਲ ਕਿਹਾ। "ਬਹੂ ਬਿਲਕੁਲ ਠੀਕ ਕਹਿ ਰਹੀ ਆ। ਤੁਸੀਂ ਦੋਵੇਂ ਮਾਂ ਧੀ ਖੁਦ ਤਾਂ ਕੋਈ ਕੰਮ ਨਹੀਂ ਕਰਦੀਆਂ, ਬਸ ਸਾਰਾ ਦਿਨ ਬਹਿ ਕੇ ਬਹੂ ਤੇ ਹੁਕਮ ਚਲਾਉਂਦੀਆਂ ਰਹਿੰਦੀਆਂ ਹੋ ਤੇ ਉਹ ਸਾਰੇ ਕੰਮ ਕਰਦੀ ਆ ਕਿ ਤੁਸੀਂ ਦੋਵੇਂ ਖੁਸ਼ ਰਹੋ। ਪਰ ਤੁਹਾਨੂੰ ਤਾਂ ਬਹੂ ਨੂੰ ਬੇਇੱਜ਼ਤ ਕਰਨ ਦਾ ਬਹਾਨਾ ਚਾਹੀਦਾ ਆ। ਜੇ ਥਕਾਵਟ ਦੀ ਵਜ੍ਹਾ ਨਾਲ ਸਵੇਰੇ ਉੱਠਣ 'ਚ ਲੇਟ ਹੀ ਹੋ ਗਈ ਤਾਂ ਤੁਸੀਂ ਦੋਵੇਂ ਬਹੂ ਦੇ ਸੰਸਕਾਰਾਂ ਤੇ ਉਂਗਲ ਚੁੱਕਣ ਲੱਗੀਆਂ ਹੋ, ਜਦ ਕਿ ਸੰਸਕਾਰ ਤਾਂ ਤੂੰ ਵੀ ਆਪਣੀ ਕੁੜੀ ਨੂੰ ਨਹੀਂ ਦਿੱਤੇ ਨਾ। ਬਹੂ ਦੀ ਮਾਂ ਨੇ ਤਾਂ ਆਪਣੀ ਧੀ ਨੂੰ ਬਹੁਤ ਸੋਹਣੇ ਤੇ ਚੰਗੇ ਸੰਸਕਾਰ ਦਿੱਤੇ ਆ।
ਨਹੀਂ ਤਾਂ ਜੇ ਕੋਈ ਹੋਰ ਕੁੜੀ ਹੁੰਦੀ ਨਾ, ਤਾਂ ਕਦੋਂ ਦਾ ਤੇਰੀ ਕੁੜੀ ਦਾ ਇੱਥੇ ਆਉਣਾ ਬੰਦ ਕਰ ਦਿੰਦੀ। ਹੁਣ ਕੰਨ ਖੋਲ ਕੇ ਸੁਣ ਲਓ ਦੋਵੇਂ, ਤੁਹਾਡੇ ਦੋਵਾਂ ਚੋਂ ਅੱਜ ਤੋਂ ਬਾਅਦ ਬਹੂ ਦੇ ਨਾਲ ਕਿਸੇ ਨੇ ਵੀ ਗਲਤ ਵਿਵਹਾਰ ਕੀਤਾ ਤਾਂ ਚੰਗਾ ਨਹੀਂ ਹੋਊਗਾ। ਉਹ ਓਨਾ ਹੀ ਕੰਮ ਕਰੂਗੀ ਜਿੰਨਾ ਉਹ ਆਸਾਨੀ ਨਾਲ ਕਰ ਸਕਦੀ ਆ। ਉਹ ਇਸ ਘਰ ਦੀ ਬਹੂ ਆ, ਨੌਕਰਾਣੀ ਨਹੀਂ ਆ। ਮੈਂ ਸਾਰਾ ਕੁਝ ਵੇਖ ਕੇ ਵੀ ਚੁੱਪ ਸੀ, ਪਰ ਅੱਜ ਤੁਸੀਂ ਦੋਵਾਂ ਨੇ ਮੈਨੂੰ ਬੋਲਣ ਤੇ ਮਜਬੂਰ ਕਰ ਦਿੱਤਾ ਹੈ। ਬਹੂ ਵੀ ਕਿਸੇ ਦੀ ਧੀ ਆ, ਜੇ ਤੇਰੀ ਧੀ ਦੇ ਨਾਲ ਉਹਦੇ ਸਹੁਰੇ ਇਹੋ ਜਿਹਾ ਵਿਵਹਾਰ ਕਰਨ ਤਾਂ ਤੈਨੂੰ ਕਿਵੇਂ ਲੱਗੂਗਾ? ਤੇ ਪ੍ਰੀਤ, ਤੈਨੂੰ ਤਾਂ ਬਹੂ ਨੂੰ ਬੋਲਣ ਦਾ ਕੋਈ ਹੱਕ ਨਹੀਂ ਆ। ਪਹਿਲਾਂ ਖੁਦ ਨੂੰ ਵੇਖ, ਕਿੰਨਾ ਆਪਣੇ ਸਹੁਰੇ ਜਾ ਕੇ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਆ, ਤੇ ਜੇ ਤੂੰ ਸੇਵਾ ਕਰਦੀ ਆ ਤਾਂ ਆਪਣੀ ਭਾਬੀ ਤੇ ਉਂਗਲ ਚੁੱਕ। ਜੇ ਤੂੰ ਅੱਜ ਆਪਣੀ ਭਾਬੀ ਨਾਲ ਰਿਸ਼ਤਾ ਖਰਾਬ ਕਰ ਲਿਆ ਨਾ, ਤਾਂ ਸਮਝ ਲਈ ਜਦੋਂ ਅਸੀਂ ਇਸ ਦੁਨੀਆ ਤੋਂ ਚਲੇ ਗਏ ਨਾ, ਤਾਂ ਸਾਡੇ ਤੋਂ ਬਾਅਦ ਤੇਰੇ ਪੇਕੇ ਹਮੇਸ਼ਾ ਲਈ ਖਤਮ ਹੋ ਜਾਣਗੇ। ਅੱਗੇ ਜਿਵੇਂ ਤੂੰ ਕਰੇਂਗੀ ਉਹ ਜਿਹਾ ਹੀ ਪਾਏਂਗੀ। ਇੰਨਾ ਕਹਿ ਕੇ ਮਨਪ੍ਰੀਤ ਦਾ ਸਹੁਰਾ ਉੱਥੋਂ ਚਲਾ ਗਿਆ ਤੇ ਮਨਪ੍ਰੀਤ ਵੀ ਉਹਨਾਂ ਦੇ ਪਿੱਛੇ ਪਿੱਛੇ ਉੱਥੋਂ ਚਲੀ ਗਈ। ਮਨਪ੍ਰੀਤ ਦੀ ਸੱਸ ਤੇ ਨਨਾਣ ਇੱਕ ਦੂਜੇ ਦਾ ਮੂੰਹ ਵੇਖਦੀਆਂ ਰਹਿ ਗਈਆਂ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।